ਟਾਈਟਲ ਹੀ firottiye ਹੈ ਨਾ, ਫਿਰੌਤੀ firottiye, ਕਿਉਂਕਿ ਅੱਜ ਕੱਲ੍ਹ ਇੰਡੀਆ 'ਚ ਹਰ ਜਗ੍ਹਾ 'ਤੇ ਮਤਲਬ ਇਸ ਚੀਜ਼ ਦਾ ਰੁਝਾਨ ਬਹੁਤ ਜ਼ਿਆਦਾ ਹੋ ਗਿਆ ਕਿ ਕੋਈ ਥੋੜ੍ਹਾ ਜਿਹਾ ਬੰਦਾ ਕਾਮਯਾਬ ਲਾਈਫ ਦੇ ਵਿੱਚ ਹੁੰਦਾ ਤਾਂ ਕਿਤੇ ਨਾ ਕਿਤੇ ਉਹਨੂੰ ਉਹ ਚੀਜ਼ ਦਾ ਹੈ ਨਾ ਫਿਰੌਤੀ ਵਾਸਤੇ ਕਾਲ ਕਿਤੋਂ ਨਾ ਕਿਤੋਂ ਆਉਂਦੀ ਹੈ।
ਜੀ।
ਸਾਡੀ ਇੰਡਸਟਰੀ ਨੂੰ ਵੀ ਕਿਤੇ ਨਾ ਕਿਤੇ ਰਿਲੇਟ ਕਰਦੀ ਹੈ ਜੋ ਇੰਡਸਟਰੀ 'ਚ ਹੋ ਰਿਹਾ ਹੈ ਨਾ। ਸਾਡੇ ਕਿੰਨੇ ਚਿਹਰੇ ਜਿਹੜੇ ਦੁਨੀਆ ਤੋਂ ਚਲੇ ਗਏ।
ਮੇਰਾ ਨਾਮ ਹੈ ਗੋਗਾ, ਜਿਹਦੇ ਤੇ ਹੱਥ ਫਿਰ ਜੇ ਉਹ ਰਹਿੰਦਾ ਨਹੀਂ ਕਿਸੇ ਜੋਗਾ। ਫਿਰੌਤੀ ਦੇ ਵਿੱਚ ਕਈ ਬੰਦੇ ਇਦਾਂ ਦੇ ਵੀ ਫਸ ਜਾਂਦੇ ਆ ਜਿਨ੍ਹਾਂ ਕੋਲ ਹੁੰਦਾ ਕੁਝ ਵੀ ਨਹੀਂ, ਪਰ ਉਹਨਾਂ ਦੇ ਜ਼ਰੀਏ ਫਿਰੌਤੀ ਮੰਗਵਾਈ ਜਾਂਦੀ।
ਤੁਸੀਂ ਸੋਚਦੇ ਹੋ ਕਿ ਮਤਲਬ ਇਹਨਾਂ ਸਾਰੀਆਂ ਚੀਜ਼ਾਂ, ਇਹਨਾਂ ਸਮਾਜਿਕ ਕੁਰੀਤੀਆਂ ਦੇ ਪਿੱਛੇ ਕਿਤੇ ਨਾ ਕਿਤੇ ਸੁਸਾਇਟੀ ਦਾ ਹੀ ਹੱਥ ਹੈ?
ਦੇਖੋ, ਸੁਸਾਇਟੀ ਦੇ ਵਿੱਚੋਂ ਸਭ ਕੁਝ ਪੈਦਾ ਹੁੰਦਾ। ਚੰਗਾ ਇਨਸਾਨ ਵੀ ਸੁਸਾਇਟੀ 'ਚੋਂ ਪੈਦਾ ਹੁੰਦਾ ਤੇ ਮਾੜਾ ਇਨਸਾਨ ਵੀ ਸੁਸਾਇਟੀ 'ਚੋਂ ਪੈਦਾ ਹੁੰਦਾ। ਜਦੋਂ ਮਾੜੇ ਇਨਸਾਨ ਦੀ ਆਪਾਂ ਗੱਲ ਕਰਦੇ ਤਾਂ ਮਾੜਾ ਇਨਸਾਨ ਪੈਦਾ ਕੀਤਾ ਜਾਂਦਾ। ਪੰਜਾਬ ਦੀ ਗੱਲ ਕਰੀਏ ਜਾਂ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਗੈਂਗਸਟਰ ਆਪਾਂ ਕਾਫੀ ਜਣਿਆਂ ਦਾ ਨਾਂ ਸੁਣਦੇ ਹਾਂ, ਪਰ ਉਹਨਾਂ ਦੀ ਪਿਛਲੀ ਆਪਾਂ ਹਿਸਟਰੀ ਨਹੀਂ ਜਾਣਦੇ ਨਾ ਵੀ ਇਹ ਗੈਂਗਸਟਰ ਬਣਿਆ ਕਿ ਇਹਨੂੰ ਬਣਾਇਆ ਗਿਆ। ਜੀ ਕਰਦਾ ਕਿਸੇ ਦਾ ਵੀ ਯਾਰ ਮੈਂ ਗੈਂਗਸਟਰ ਬਣਾ, ਮੇਰੇ ਪਿੱਛੇ ਪੁਲਿਸ ਲੱਗੇ ਤੇ ਮੈਂ ਐਨਕਾਊਂਟਰ ਦੀ ਗੋਲੀ ਦੇ ਬਿਲਕੁਲ ਉੱਤੇ ਹੋਵਾਂ, ਮੇਰੇ ਕਦੇ ਵੀ ਗੋਲੀ ਆ ਜਾਏ, ਇੱਦਾਂ ਕੋਈ ਸੋਚ ਸਕਦਾ? ਇੱਕ ਐਕਟਰ ਨੂੰ ਇੱਕ ਰੀਲ 'ਤੇ ਵੀ ਉਮੀਦ ਹੁੰਦੀ ਹੈ ਵੀ ਯਾਰ ਇਹ ਹੋ ਸਕਦਾ ਮੈਨੂੰ ਰੀਲ ਹੀ ਵਾਇਰਲ ਕਰ ਦੇ, ਪਰ ਉਸ ਐਕਟਰ ਦੇ ਹੱਥ ਇੱਕ ਐਡਾ ਵਧੀਆ ਕਨਸੈਪਟ ਲੱਗ ਜੇ ਤਾਂ ਉਹਨੂੰ ਉਮੀਦ ਨਹੀਂ, ਉਹਨੂੰ ਪਤਾ ਨਹੀਂ ਰੱਬ ਜਿੰਨਾ ਉਹਦੇ 'ਤੇ ਮਾਣ ਹੁੰਦਾ ਵੀ ਯਾਰ ਬਸ ਆਪਣਾ ਕੰਮ ਟਾਈਮ ਆ ਗਿਆ। ਸਾਡੇ ਦੋਨਾਂ ਦੀ ਸ਼ਕਲ ਲਾ ਕੇ ਤੁਹਾਨੂੰ ਐ ਨਹੀਂ ਲੱਗਦਾ ਵੀ ਫਿਰੌਤੀ ਇਹੀ ਹੋਣੀ ਚਾਹੀਦੀ ਹੈ?
ਜਿਹੜਾ ਆਪਾਂ ਹੀਰੋ ਲਿਆ ਮੁੰਡਾ, ਤੇ ਕਹਿੰਦਾ ਵੀ ਉਹਦਾ ਇੰਨਾ ਸੋਹਣਾ ਕਰੈਕਟਰ ਆ, ਪਰ ਉਹ ਕਹਿੰਦਾ ਆ ਕੇ ਮੈਨੂੰ ਕਹਿੰਦਾ ਯਾਰ ਭਾਜੀ ਮੈਂ ਬੂਟ ਘੱਟੋ ਘੱਟ 1 ਲੱਖ ਦੇ ਬੂਟ ਪਾਉਣੇ ਆ, ਮੈਂ ਘੱਟੋ ਘੱਟ ਮੇਰੀ ਜੀਨ, ਮੇਰੀ ਇਹ ਸ਼ਰਟ, ਮੇਰੇ ਇਹ ਕੱਪੜੇ। ਕਹਿੰਦਾ ਮੈਂ ਉਹਨੂੰ ਕਰੈਕਟਰ ਬਣਾਉਣਾ ਚਾਹੁੰਦਾ ਤੇ ਉਹ ਕੀ ਬਣ ਰਿਹਾ ਨਾ, ਉਹ ਦਿਖਾਵਾ ਕਰ ਰਿਹਾ ਨਾ। ਸੋ ਉੱਥੇ ਹੈ ਕਿ ਕਰੈਕਟਰ ਮੈਟਰ ਕਰਦਾ।
ਮੇਕਅਪ ਸੈੱਟ ਹੈ ਨਹੀਂ ਸੈੱਟ, ਮੈਨੂੰ ਨਹੀਂ ਟੈਨਸ਼ਨ ਉਸ ਚੀਜ਼ ਦੀ। ਜਦੋਂ ਇੱਕ ਐਕਟਰ ਇੱਕ ਡਾਇਰੈਕਟਰ ਨੂੰ ਆਪਣੇ ਆਪ ਨੂੰ ਸੌਂਪ ਦਿੰਦਾ ਨਾ, ਤਾਂ ਉੱਥੇ ਕਰੈਕਟਰ ਨਿਕਲ ਕੇ ਆਉਂਦਾ। ਜਦੋਂ ਛੋਟੇ ਸੀ ਤਾਂ ਆਪਾਂ ਵੱਡੀ ਜਦੋਂ ਹੋਰ ਫਿਲਮਾਂ ਦੇਖਦੇ ਸੀ ਤੇ ਆਪਾਂ ਨੂੰ ਉੱਥੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਸੀ, ਪਰ ਅੱਜ ਦੀਆਂ ਫਿਲਮਾਂ ਆਪਾਂ ਨੂੰ ਕੀ ਸਿਖਾ ਰਹੀਆਂ ਨੇ? ਜੇ ਉਹਦੇ 'ਚ ਕਮੇਡੀ ਹੈ ਤਾਂ ਓਨਲੀ ਕਮੇਡੀ ਹੈ।
ਧਨੋਆ ਸਾਹਿਬ, ਜਗਜੀਤ ਬਾਈ ਹੁਣੀ, ਉਹਨਾਂ ਦੀ ਪਹਿਲੀ ਸੀਰੀਜ਼ ਹੈ, ਠੀਕ ਹੈ, ਪਰ ਉਹਨਾਂ ਨੂੰ ਮੌਕਾ ਦਿੱਤਾ ਕੇਬਲ ਵਨ ਨੇ, ਹੈ ਨਾ, ਔਰ ਕਿੱਡਾ ਵੱਡਾ ਪਲੇਟਫਾਰਮ ਹੈ।
ਔਰ ਕਿ ਕੇਬਲ ਵਨ ਨੂੰ ਇਹ ਪਤਾ ਵੀ ਕਨਸੈਪਟ ਹੁੰਦੇ ਕੀ ਨੇ, ਉਹਨੂੰ ਚੂਜ਼ ਕਰਨਾ ਹੁੰਦਾ।
ਔਰ ਇੱਕ ਐਜ਼ ਐਨ ਐਕਟਰ ਜਦੋਂ ਕਿਤੇ ਸੈੱਟ 'ਤੇ ਜਾਂਦਾ ਨਾ, ਜਦੋਂ ਉਹਨੂੰ ਬੰਦਿਸ਼ ਦੇ ਵਿੱਚ ਬੰਨਿਆ ਜਾਂਦਾ, ਉਦੋਂ ਥੋੜ੍ਹਾ ਜਿਹਾ ਉਹ ਘੁੱਟ ਜਾਂਦਾ। ਪਰ ਇਸ ਸੀਰੀਜ਼ ਦੇ ਤਾਂ ਆਪਾਂ ਮੇਰੇ ਖਿਆਲ ਬਹੁਤ ਖੁੱਲ੍ਹ ਕੇ ਕੰਮ ਕੀਤਾ ਸੀ।
ਖੁੱਲ੍ਹ ਕੇ ਕੰਮ।
ਕੇਬਲ ਵਨ ਨੂੰ ਡਾਊਨਲੋਡ ਕਰੋ ਤੇ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਵਧੀਆ ਵਧੀਆ ਕੰਟੈਂਟ, ਫਿਲਮਾਂ, ਵੈਬ ਸੀਰੀਜ਼ ਦੇਖਣਾ ਚਾਹੁੰਦੇ ਹੋ ਨਾ, ਤਾਂ ਫਿਰ ਕੇਬਲ ਵਨ 'ਤੇ ਜਾਣਾ ਪੈਣਾ।
ਜੀ। ਪੰਜਾਬੀ ਇੰਡਸਟਰੀ ਵਿੱਚ ਕੰਟੈਂਟ ਨੂੰ ਲੈ ਕੇ ਜੋ ਸ਼ਿਕਾਇਤਾਂ ਦਰਸ਼ਕਾਂ ਦੇ ਦਿਲਾਂ ਵਿੱਚ ਸੀਗੀਆਂ, ਕੇਬਲ ਵਨ ਹੌਲੀ-ਹੌਲੀ ਉਹਨਾਂ ਸਾਰੀਆਂ ਸ਼ਿਕਾਇਤਾਂ ਨੂੰ ਦੂਰ ਕਰਦਾ ਜਾ ਰਿਹਾ ਹੈ। ਸਾਡੇ ਵਾਸਤੇ ਨਾ ਸਿਰਫ ਐਂਟਰਟੇਨਮੈਂਟ ਪੱਖੋਂ ਬਲਕਿ ਕੰਟੈਂਟ ਪੱਖੋਂ ਵੀ ਇੰਨੀਆਂ ਵਧੀਆ ਵਧੀਆ web series cable one ਲੈ ਕੇ ਆ ਰਿਹਾ ਹੈ ਕਿ ਅਸੀਂ ਉਹਨਾਂ ਦਾ thanks ਕਰਨਾ ਚਾਹਾਂਗੇ। ਐਂਡ ਇੱਕ ਹੋਰ thanks ਉਹਨਾਂ ਦਾ ਕਿ ਉਹ ਇੱਕ ਨਵੀਂ ਵੈਬ ਸੀਰੀਜ਼ ਸਾਡੇ ਵਾਸਤੇ ਲੈ ਕੇ ਆ ਰਹੇ ਨੇ। ਵੈਬ ਸੀਰੀਜ਼ ਦਾ ਨਾਮ ਹੈ ਜੀ firottiye, ਜੋ ਕਿ 21 ਨਵੰਬਰ 2025 ਨੂੰ ਕੇਬਲ ਵਨ ਦੇ ਉੱਤੇ ਰਿਲੀਜ਼ ਹੋਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, Punjabi Front ਦੇਖ ਰਹੇ ਹੋ ਤੁਸੀਂ, ਸਿਮਰਨ this side.
ਗੱਲਾਂ ਗੁੱਲਾਂ ਦੇ ਅਗਲੇ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ ਤੇ ਇਸ ਵੇਲੇ ਗੱਲਾਂ ਗੁੱਲਾਂ ਕਰਨ ਵਾਸਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈ firottiye film ਦੀ, firottiye web series ਦੀ ਸਟਾਰ ਕਾਸਟ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ashok shaan ਜੀ ਐਂਡ ਉਹਨਾਂ ਦੇ ਨਾਲ ਹੀ ਮੌਜੂਦ ਨੇ sukhwinder sohi ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਮ।
ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇੱਕ ਨਵੇਂ ਪ੍ਰੋਜੈਕਟ ਦੇ ਵਾਸਤੇ।
ਜੀ, thank
ਬਹੁਤ ਵਧੀਆ ਪ੍ਰੋਜੈਕਟ ਤੁਸੀਂ ਲੈ ਕੇ ਆ ਰਹੇ ਹੋ ਸਾਡੇ ਵਾਸਤੇ। ਸਰ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ firottiye ਇੱਕ ਬਹੁਤ ਵੱਖਰੇ ਕਨਸੈਪਟ ਦੇ ਉੱਤੇ ਗੱਲ ਕਰ ਰਹੀ ਹੈ, ਜਿਹਦੇ ਬਾਰੇ ਔਨ ਕੈਮਰਾ ਇੰਨਾ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਹੋਈ ਹੈ। ਸੋ ਜਗਜੀਤ ਜੀ ਨੇ ਇਹ ਜੋ ਇਨੀਸ਼ੀਏਟਿਵ ਲਿਆ ਹੈ, ਸਭ ਤੋਂ ਪਹਿਲਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਮ, firottiye ਜਿਹੜਾ ਟਾਈਟਲ ਹੀ firottiye ਹੈ ਨਾ, ਫਿਰੌਤੀ firottiye, ਕਿਉਂਕਿ ਅੱਜ ਕੱਲ੍ਹ ਇੰਡੀਆ 'ਚ ਹਰ ਜਗ੍ਹਾ 'ਤੇ ਮਤਲਬ ਇਸ ਚੀਜ਼ ਦਾ ਰੁਝਾਨ ਬਹੁਤ ਜ਼ਿਆਦਾ ਹੋ ਗਿਆ ਕਿ ਕੋਈ ਥੋੜ੍ਹਾ ਜਿਹਾ ਬੰਦਾ ਕਾਮਯਾਬ ਲਾਈਫ ਦੇ ਵਿੱਚ ਹੁੰਦਾ ਤਾਂ ਕਿਤੇ ਨਾ ਕਿਤੇ ਉਹਨੂੰ ਉਹ ਚੀਜ਼ ਦਾ ਹੈ ਨਾ ਫਿਰੌਤੀ ਵਾਸਤੇ ਕਾਲ ਕਿਤੋਂ ਨਾ ਕਿਤੋਂ ਆਉਂਦੀ ਹੈ। ਸੋ ਇਹ ਸਾਡੀ ਵੈਬ ਸੀਰੀਜ਼ firottiye ਵੀ ਰਿਲੇਟ ਕਰਦੀ ਹੈ, ਸਾਡੀ ਇੰਡਸਟਰੀ ਨੂੰ ਵੀ ਕਿਤੇ ਨਾ ਕਿਤੇ ਰਿਲੇਟ ਕਰਦੀ ਹੈ, ਜੋ ਇੰਡਸਟਰੀ 'ਚ ਹੋ ਰਿਹਾ ਹੈ ਨਾ, ਸਾਡੇ ਕਿੰਨੇ ਚਿਹਰੇ ਜਿਹੜੇ ਦੁਨੀਆ ਤੋਂ ਚਲੇ ਗਏ ਇਸ ਚੀਜ਼ ਨੂੰ ਕਰਕੇ ਹੈ ਨਾ। ਸੋ ਇਸ ਕਰਕੇ firottiye ਇੱਕ ਮਤਲਬ ਇੰਟਰਟੇਨਮੈਂਟ ਵੀ ਹੈ, ਬਹੁਤ ਵੱਡਾ ਮੈਸੇਜ ਵੀ ਹੈ, ਮਤਲਬ ਕੁੱਲ ਮਿਲਾ ਕੇ ਬਹੁਤ ਹੀ ਬਾਕਮਾਲ ਸੀਰੀਜ਼ ਹੈ।
ਜੀ, ਜਦੋਂ ਇਹ ਕਨਸੈਪਟ ਤੁਹਾਡੇ ਕੋਲ ਲੈ ਕੇ ਆਏ ਜਗਜੀਤ ਸਰ, ਇਹੋ ਜਿਹਾ ਕੀ ਸੀਗਾ ਤੁਹਾਡੇ ਕੈਰੈਕਟਰ ਦੇ ਵਿੱਚ, ਤੁਹਾਨੂੰ ਇਹੋ ਜਿਹਾ ਕੀ ਲੱਗਾ ਕਿ ਤੁਸੀਂ ਹਾਂ ਕੀਤੀ ਇਸ ਵੈਬ ਸੀਰੀਜ਼ ਦੇ ਲਈ?
ਹਾਂਜੀ, ਐਕਚੁਅਲੀ ਨਾ ਮੈਨੂੰ ਜਦੋਂ ਫਸਟ ਟਾਈਮ ਕਾਲ ਆਈ ਤਾਂ ਉਹਨਾਂ ਨੇ ਮੈਨੂੰ ਇਹ ਪ੍ਰੋਡਕਸ਼ਨ ਤੋਂ ਕਾਲ ਆਈ ਸੀਗੀ, ਉਹ ਪੁੱਛਦੇ ਸੀਗੇ ਕਿ ਸਰ ਵੀ ਆਹ ਡੇਟਾਂ ਤੁਹਾਡੇ ਕੋਲ ਫ੍ਰੀ ਹੈ ਅਤੇ ਇੱਕ ਨਾ ਸੀਰੀਜ਼ ਬਣ ਰਹੀ ਹੈ firottiye ਅਤੇ ਉਹਦੇ ਡਾਇਰੈਕਟਰ ਨੇ ਜਗਜੀਤ ਧਨੋਆ ਜੀ। ਅਤੇ ਮੈਂ ਕਿਹਾ ਹਾਂਜੀ ਜ਼ਰੂਰ, ਬਿਲਕੁਲ ਦੱਸੋ ਕਿ ਡੇਟਾਂ ਫਾਈਨਲ ਹੋਈਆਂ। ਉਹਨਾਂ ਨੇ ਕਿਹਾ ਕਰੈਕਟਰ ਵੀ DSP Brar ਦਾ ਕਰੈਕਟਰ ਹੈ। ਉਦੋਂ ਮੇਰੇ ਮਾਈਂਡ 'ਚ ਗਿਆ ਇਹ ਗੱਲ, ਕਿਉਂਕਿ ਮੈਂ ਨਾ ਪੁਲਿਸ ਵਾਲੇ ਕਰੈਕਟਰ ਪਹਿਲਾਂ ਬਹੁਤ ਕਰ ਲਏ ਨਾ, ਮੈਂ ਕਿਹਾ ਯਾਰ ਨਹੀਂ ਯਾਰ ਵੀ ਹੈ ਨਾ ਵੀ ਉਹ ਬਾਰ-ਬਾਰ ਉੱਦਾਂ ਦੀ ਕਰੈਕਟਰ ਕਰਨੇ ਵੀ ਉਹੀ ਕਰੈਕਟਰ ਦੀ ਇੱਕ ਮੋਹਰ ਲੱਗ ਜਾਂਦੀ ਹੈ ਵੀ ਉਹ ਕਰੈਕਟਰ ਵਾਸਤੇ ਬੁਲਾ ਲਓ ਯਾਰ ਉਹਨਾਂ ਨੂੰ। ਬਟ ਉਹ ਨਹੀਂ ਕਹਿੰਦੇ ਬਾਈ ਤੁਸੀਂ ਇੱਕ ਵਾਰੀ ਆਪਣੀ ਦੱਸੋ ਸਾਰਾ ਕੁਝ, ਜੋ ਤੁਹਾਡੀ ਪੇਮੈਂਟ ਹੈ ਸਾਰਾ ਕੁਝ। ਮੈਂ ਕਿਹਾ ਚਲੋ ਠੀਕ ਹੈ ਜੀ, ਇੱਕ ਵਾਰੀ ਮੀਟਿੰਗ ਕਰ ਲਓ। ਸੋ ਅਸੀਂ ਮੀਟਿੰਗ ਕੀਤੀ। ਸੋ ਜਦੋਂ ਬਾਈ ਨਾਲ ਬੈਠੇ ਆਪਾਂ ਜਗਜੀਤ ਨਾਲ, ਉਹਨਾਂ ਨੇ ਸਾਰੀ ਸਟੋਰੀ ਮੈਨੂੰ ਦੱਸੀ। ਉਹਨਾਂ ਨੇ ਜਦੋਂ ਦੱਸਿਆ ਮੇਰਾ ਕਰੈਕਟਰ ਵੀ ਕਿਤੇ ਨਾ ਕਿਤੇ ਤੁਹਾਡਾ ਕਰੈਕਟਰ ਦੇ ਵਿੱਚ ਵੇਰੀਏਸ਼ਨ ਬਹੁਤ ਜ਼ਿਆਦਾ ਹੈ ਨਾ, ਕਿਤੇ ਸਿਵਲ ਦੇ ਵਿੱਚ ਵੀ ਆ ਉਹ, ਕਿਤੇ ਉਹ ਆਪਣੀ ਪੂਰੀ ਡਰੈਸ ਦੇ ਵਿੱਚ ਵੀ ਹੈ। ਸੋ ਉੱਥੋਂ ਹੀ ਮੈਂ ਫਿਰ ਬਾਈ ਉਹਨਾਂ ਨੂੰ ਯੈਸ ਕਰਤੀ ਸੀ ਸਾਰੀ ਹੈ ਨਾ, ਉਹਨਾਂ ਨਾਲ ਉਦੋਂ ਡਨ ਹੋ ਗਿਆ ਕਰੈਕਟਰ DSP Brar ਦਾ।
ਠੀਕ ਹੈ ਜੀ, ਜੋ ਕਿ ਆਪਾਂ ਦੇਖਾਂਗੇ 21 ਨਵੰਬਰ ਨੂੰ।
ਜੀ, 21 ਨਵੰਬਰ ਨੂੰ ਕੇਬਲ 1 ਤੇ।
ਜੀ ਸਰ, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਇਹ ਜੋ ਮੁੱਦਾ ਚੁਣਿਆ ਹੈ ਨਾ ਜਗਜੀਤ ਜੀ ਨੇ, ਬਹੁਤ ਇੱਕ ਬਰੀਕ ਮੁੱਦਾ ਵੀ ਹੈ ਬਟ ਬਹੁਤ ਜ਼ਿਆਦਾ ਇੰਪੋਰਟੈਂਟ ਮੁੱਦਾ ਵੀ ਹੈ। ਸੋ ਜਦੋਂ ਤੁਹਾਡੇ ਕੋਲ ਸਕ੍ਰਿਪਟ ਆਈ ਸੀਗੀ, ਤੁਹਾਡਾ ਥਾਟ ਕੋਰ ਕੀ ਸੀਗਾ ਸਕ੍ਰਿਪਟ ਦੇ ਲਈ, ਮੈਂ ਉਹ ਜਾਣਨਾ ਚਾਹਾਂਗੀ।
ਸਭ ਤੋਂ ਪਹਿਲਾਂ ਤਾਂ ਮੈਂ ਕੇਬਲ ਵਨ ਤੇ ਸਾਗਾ ਸਟੂਡੀਓ ਵੱਲੋਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਦੇ ਬਦੌਲਤ ਅਸੀਂ ਇੱਥੇ ਤੱਕ ਪਹੁੰਚੇ, ਤੁਹਾਡੇ ਨਾਲ ਰੂਬਰੂ ਹੋਏ, ਆਡੀਅੰਸ ਨਾਲ ਰੂਬਰੂ ਹੋਏ। ਤਾਂ ਪਹਿਲਾ ਕੁਐਸਚਨ ਤੁਸੀਂ ਕੀਤਾ ਸੀਗਾ ਕਿ ਇਸ firottiye ਨੂੰ ਕਰਨ ਦਾ ਮਤਲਬ ਤੁਹਾਨੂੰ ਕੀ ਲੱਗਿਆ ਹੈ ਨਾ, ਵੀ ਜਦੋਂ ਜਗਜੀਤ ਭਾਜੀ ਨੇ ਆਫਰ ਦਿੱਤੀ, ਸਾਡੇ ਦੋਨਾਂ ਦੀ ਸ਼ਕਲ ਲਾ ਕੇ ਤੁਹਾਨੂੰ ਐ ਨਹੀਂ ਲੱਗਦਾ ਵੀ firottiye ਇਹੀ ਹੋਣੀ ਚਾਹੀਦੀ ਹੈ?
ਹੈ ਨਾ? ਤੇ ਜਦੋਂ ਕਿਸੇ ਵਿਲਨ ਦੀ ਗੱਲ ਚੱਲਦੀ ਹੈ ਜਾਂ ਕੋਈ firottiye ਦੀ ਗੱਲ ਚੱਲਦੀ ਹੈ, ਤਾਂ ਇੱਕ ਥੋਟ ਜਿਹਾ ਬਣਿਆ ਹੋਇਆ ਵੀ ਬੰਦਾ ਇਹੋ ਜਿਹਾ ਹੀ ਹੋਊ, ਹੈ ਨਾ? ਤੇ ਉਸ ਤੋਂ ਬਾਅਦ ਚਲੋ ਸਾਨੂੰ ਤਾਂ ਪਤਾ ਹੀ ਹੈ ਵੀ ਸਾਡੀ ਸ਼ਕਲ ਇਹੋ ਜਿਹੀ ਹੈ ਵੀ ਸਾਨੂੰ ਇੱਦਾਂ ਦਾ ਕੰਮ ਹੀ ਮਤਲਬ ਜ਼ਿਆਦਾ ਵਿਲਨ ਟੱਚ ਅੱਛਾ ਵੀ ਲੱਗਦਾ ਔਰ ਪਹਿਚਾਣ ਵੀ ਬਣੀ ਹੋਈ ਹੈ। ਪਰ ਜਦੋਂ ਅਸੀਂ ਉਹਨਾਂ ਕੋਲੇ ਪਹੁੰਚੇ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕਰਨਾ ਚਾਹੋਗੇ?
ਜੀ।
ਮੈਂ ਕਿਹਾ ਭਾਈ ਸਟੋਰੀ ਕੀ ਹੈ? ਜਦੋਂ ਉਹਨਾਂ ਨੇ ਸਟੋਰੀ ਸੁਣਾਈ, ਮੈਂ ਕਿਹਾ ਡਨ ਕਰੋ, ਪੇਮੈਂਟ ਦੀ ਗੱਲ ਬਾਅਦ 'ਚ ਕਰਾਂਗੇ, ਪਹਿਲਾਂ ਇਹ ਡਨ ਕਰੋ।
ਜੀ।
ਔਰ ਜਗਜੀਤ ਸਾਡਾ ਇੱਕ ਵਧੀਆ ਫਰੈਂਡ ਹੈ, ਵਧੀਆ ਦੋਸਤ ਹੈ ਸਾਡਾ, ਔਰ ਐਡੀਟਰ ਦੇ ਨਾਲ ਨਾਲ ਉਹ ਐਕਟਰ ਦੇ ਨਾਲ ਨਾਲ ਡਾਇਰੈਕਟਰ ਵੀ ਬਾਕਮਾਲ ਹੈ।
ਜੀ।
ਔਰ ਉਹਨਾਂ ਦੀ ਜਿਹੜੀ firottiye ਦੀ ਆਪਾਂ ਗੱਲ ਕਰੀਏ ਤਾਂ firottiye ਇਹ ਜ਼ਰੂਰੀ ਨਹੀਂ, ਇੱਕ ਵੈਸੇ ਵੀ ਆਡੀਅੰਸ ਦੇ ਨਾ ਮਨ ਦੇ ਵਿੱਚ ਥੋੜ੍ਹਾ ਜਿਹਾ ਬਣਿਆ ਹੋਇਆ ਹੈ ਵੀ ਫਿਰੌਤੀ ਕਿਸੇ ਕੋਈ ਇੱਦਾਂ ਦੇ ਵਿੱਚ ਕੋਈ ਤਕੜੇ ਬੰਦੇ ਤੋਂ ਲਈ ਜਾਂਦੀ ਹੈ। ਆਪਾਂ ਜਦੋਂ ਫਿਰੌਤੀ ਦੀ ਗੱਲ ਕਰਦੇ ਨਾ ਵੀ ਹਾਂ ਵੀ ਕੋਈ ਯਾਰ ਕੋਈ ਵੱਡਾ ਬੰਦਾ, ਲੇਕਿਨ ਇਸ ਫਿਰੌਤੀ ਦੇ ਵਿੱਚ ਕਈ ਬੰਦੇ ਇੱਦਾਂ ਦੇ ਵੀ ਫਸ ਜਾਂਦੇ ਆ ਜਿਨ੍ਹਾਂ ਕੋਲ ਹੁੰਦਾ ਕੁਛ ਵੀ ਨਹੀਂ, ਪਰ ਉਹਨਾਂ ਦੇ ਜ਼ਰੀਏ ਫਿਰੌਤੀ ਮੰਗਵਾਈ ਜਾਂਦੀ ਹੈ।
ਜੀ।
ਕਿਉਂਕਿ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਇੱਕ ਗੈਂਗਸਟਰ ਦੇ ਮਗਰ ਉਹ ਖੁਦ ਨਹੀਂ ਹੁੰਦਾ, ਉਹਦੇ ਮਗਰ ਕੋਈ ਨਾ ਕੋਈ, ਆਪਾਂ ਇਹ ਕਹਿ ਸਕਦੇ ਹਾਂ ਚਿੱਟੇ ਕੱਪੜਿਆਂ ਵਾਲਾ ਕੋਈ ਹੁੰਦਾ, ਜਾਂ ਉਹਦੇ ਨਾਲ ਉਹਦਾ ਕੋਈ ਸਿਰ ਤੋਂ ਸਵਾ ਸਿਰ ਉਹਦੇ ਥੱਲੇ ਹੁੰਦਾ, ਉੱਤੇ ਹੁੰਦਾ।
ਜੀ। ਰਾਈਟ। ਜੀ।
ਉਹਨਾਂ ਤੋਂ ਫਿਰ ਜਦੋਂ ਕੰਮ ਜਦੋਂ ਕਰਵਾਉਂਦੇ ਆ ਨਾ, ਫਿਰ ਉਹ ਬੰਦੇ ਕਿਸੇ ਨਾ ਕਿਸੇ ਨੂੰ ਵਿੱਚ ਆਪਣਾ ਹਥਿਆਰ ਬਣਾਉਂਦੇ ਆ। ਇਸ ਸਟੋਰੀ ਦੇ ਵਿੱਚ ਇਹ ਇੰਨੇ ਕਿ ਘੁੰਮਣ ਫਿਰਨ ਦੀ ਸਟੋਰੀ, ਕਿਉਂਕਿ ਦੇਖੋ ਜੇ ਸਟੋਰੀ ਦੇ ਵਿੱਚ ਸਸਪੈਂਸ ਨਾ ਹੋਊਗਾ, ਵੈਬ ਸੀਰੀਜ਼ ਦੇ ਵਿੱਚ ਸਸਪੈਂਸ ਨਾ, ਤੁਹਾਨੂੰ ਵੇਖਣ ਦਾ ਮਜ਼ਾ ਨਹੀਂ ਆਉਂਦਾ।
ਬਿਲਕੁਲ।
ਪਰ ਮੈਂ ਇਹ ਸ਼ਰਤ ਲਾ ਕੇ ਕਹਿਣਾ, ਜਦੋਂ ਤੁਸੀਂ ਇਸ ਵੈਬ ਸੀਰੀਜ਼ ਨੂੰ ਦੇਖੋਗੇ, ਪਹਿਲਾ ਐਪੀਸੋਡ ਦੇਖੋਗੇ ਨਾ, ਤਾਂ ਤੁਸੀਂ ਪੰਜਵੇਂ ਐਪੀਸੋਡ 'ਤੇ ਆਪਣੇ ਆਪ ਜਾਓਗੇ।
ਕਿਆ ਬਾਤ।
ਤੁਸੀਂ ਕੇਬਲ ਵਨ ਨੂੰ ਪਹਿਲਾਂ ਤੁਸੀਂ ਕਹੋਗੇ ਯਾਰ ਪਹਿਲਾਂ ਤਾਂ ਕੇਬਲ ਵਨ ਨੂੰ ਆਪਾਂ ਉਹ ਕਰੀਏ, ਫਿਰ ਯਾਰ ਗੱਲ ਬਣੂਗੀ, ਕਿਉਂਕਿ ਇਹ ਚੀਜ਼ ਦੇਖਣ ਵਾਲੀ ਹੈ।
ਜੀ। ਬਿਲਕੁਲ ਜੀ, ਇਸ ਗੱਲ ਵਾਸਤੇ ਤਾਂ ਕੇਬਲ ਵਨ ਹੈ ਹੀ ਐਪਰੀਸੀਏਸ਼ਨ ਦਾ ਪਾਤਰ ਕਿ ਬਹੁਤ ਸਾਰਾ ਇਹੋ ਜਿਹਾ ਕੰਟੈਂਟ ਸਾਡੇ ਸਾਹਮਣੇ ਲੈ ਕੇ ਆ ਰਿਹਾ ਕੇਬਲ ਵਨ, ਨਵੇਂ ਚਿਹਰਿਆਂ ਨੂੰ ਮੌਕਾ ਦੇ ਰਿਹਾ ਹੈ, ਹੈ ਨਾ?
ਜੀ ਬਿਲਕੁਲ ਬਿਲਕੁਲ। ਬਹੁਤ ਹਾਂਜੀ ਹਾਂਜੀ।
ਸੋ thanks to cable one. ਤੇ ਸਰ ਤੁਸੀਂ ਗੱਲ ਕੀਤੀ ਜਿਵੇਂ ਕਿ ਜਿਹੜਾ ਕੋਈ ਬੰਦਾ ਗੈਂਗਸਟਰ ਵੀ ਹੁੰਦਾ ਹੈ, ਹੈ ਨਾ, ਉਹਦੇ ਪਿੱਛੇ ਵੀ ਬਹੁਤ ਸਾਰੇ ਲੋਕ ਜੁੜੇ ਹੋਏ ਹੁੰਦੇ ਨੇ। ਵੈਬ ਸੀਰੀਜ਼ ਦੀ ਜੋ ਟੈਗਲਾਈਨ ਹੈ ਉਹ ਕਹਿ ਰਹੀ ਹੈ ਮਜਬੂਰੀ ਤੋਂ ਲੈ ਕੇ ਮਸ਼ਹੂਰੀ ਤੱਕ। ਸੋ ਇਹ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਨੇ ਉਹ ਮਜਬੂਰੀਆਂ ਤੋਂ ਸ਼ੁਰੂ ਹੁੰਦੀਆਂ ਨੇ। ਤੁਸੀਂ ਸੋਚਦੇ ਹੋ ਕਿ ਮਤਲਬ ਇਹਨਾਂ ਸਾਰੀਆਂ ਚੀਜ਼ਾਂ, ਇਹਨਾਂ ਸਮਾਜਿਕ ਕੁਰੀਤੀਆਂ ਦੇ ਪਿੱਛੇ ਕਿਤੇ ਨਾ ਕਿਤੇ ਸੁਸਾਇਟੀ ਦਾ ਹੀ ਹੱਥ ਹੈ?
ਦੇਖੋ, ਸੁਸਾਇਟੀ ਦੇ ਵਿੱਚੋਂ ਸਭ ਕੁਝ ਪੈਦਾ ਹੁੰਦਾ। ਚੰਗਾ ਇਨਸਾਨ ਵੀ ਸੁਸਾਇਟੀ 'ਚੋਂ ਪੈਦਾ ਹੁੰਦਾ ਅਤੇ ਮਾੜਾ ਇਨਸਾਨ ਵੀ ਸੁਸਾਇਟੀ 'ਚੋਂ ਪੈਦਾ ਹੁੰਦਾ। ਜਦੋਂ ਮਾੜੇ ਇਨਸਾਨ ਦੀ ਆਪਾਂ ਗੱਲ ਕਰਦੇ ਤਾਂ ਮਾੜਾ ਇਨਸਾਨ ਪੈਦਾ ਕੀਤਾ ਜਾਂਦਾ। ਕੋਈ ਬੰਦਾ ਆਪਾਂ ਕਹਿ ਦਈਏ ਨਾ ਵੀ ਢਿੱਡ ਦੇ ਵਿੱਚੋਂ ਮਾੜਾ ਨਹੀਂ ਜੰਮਦਾ ਹੁੰਦਾ। ਮਾਂ ਵਾਸਤੇ ਸਾਰੇ ਮਤਲਬ ਪੁੱਤ ਹੀ ਹੁੰਦੇ ਆ, ਕੋਈ ਗੈਂਗਸਟਰ ਨਹੀਂ ਜੰਮਦੀ ਮਾਂ, ਹੈ ਨਾ। ਜਿਹੜੇ ਮੰਨ ਲਾ ਆਪਾਂ ਗੈਂਗਸਟਰ ਦੀ ਗੱਲ ਕਰੀਏ ਤਾਂ ਉਹ ਇਹ ਮਾਹੌਲ ਜਾਂ ਤਾਂ ਕਿਸੇ ਦੇ ਧੱਕੇ ਚੜ੍ਹ ਜਾਂਦਾ, ਉਹ ਇਹੋ ਜਿਹਾ ਇੱਕ ਸ਼ਰੀਫ ਬੰਦਾ ਮੰਨ ਲਾ ਵੀ ਉਹਦੇ 'ਚ ਫਸਿਆ ਹੁੰਦਾ ਅਤੇ ਉਹ ਆਪੇ ਆਪਣੇ ਆਪ ਹੀ ਮਸ਼ਹੂਰ ਹੋ ਜਾਂਦਾ। ਜਦੋਂ ਮਸ਼ਹੂਰ ਹੋ ਗਿਆ ਫਿਰ ਉਹਦੇ ਕੋਲ ਕੋਈ ਰਸਤਾ ਨਹੀਂ ਹੁੰਦਾ ਵੀ ਯਾਰ ਬੈਕ ਜਾਣ ਦਾ ਕੋਈ ਰਸਤਾ ਨਹੀਂ ਹੈਗਾ। ਜਦੋਂ ਬੈਕ ਨਹੀਂ ਜਾ ਸਕਦਾ ਤਾਂ ਫਿਰ ਉਹ ਫਸ ਜਾਂਦਾ।
ਫਿਰ ਉਹ ਉਹਦੇ 'ਤੇ ਜਾਏ ਆਪਾਂ ਗੈਂਗਸਟਰ, ਹੁਣ ਆਪਣੇ ਪੰਜਾਬ ਦੀ ਗੱਲ ਕਰੀਏ ਜਾਂ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਗੈਂਗਸਟਰ ਆਪਾਂ ਕਾਫੀ ਜਣਿਆਂ ਦਾ ਨਾਂ ਸੁਣਦੇ ਹਾਂ, ਪਰ ਉਹਨਾਂ ਦੀ ਪਿਛਲੀ ਆਪਾਂ ਹਿਸਟਰੀ ਨਹੀਂ ਜਾਣਦੇ ਨਾ ਵੀ ਇਹ ਗੈਂਗਸਟਰ ਬਣਿਆ ਕਿ ਇਹਨੂੰ ਬਣਾਇਆ ਗਿਆ। ਤੁਹਾਨੂੰ ਐਂ ਲੱਗਦਾ ਵੀ ਮੰਨ ਲਾ ਕੋਈ ਜੀਅ ਕਰਦਾ ਕਿਸੇ ਦਾ ਵੀ ਯਾਰ ਮੈਂ ਗੈਂਗਸਟਰ ਬਣਾ, ਮੇਰੇ ਪਿੱਛੇ ਪੁਲਿਸ ਲੱਗੇ ਅਤੇ ਮੈਂ ਐਨਕਾਊਂਟਰ ਦੀ ਗੋਲੀ ਦੇ ਬਿਲਕੁਲ ਉੱਤੇ ਹੋਵਾਂ, ਮੇਰੇ ਕਦੇ ਵੀ ਗੋਲੀ ਆ ਜਾਵੇ, ਇੱਦਾਂ ਕੋਈ ਸੋਚ ਸਕਦਾ? ਲੇਕਿਨ ਕੁਛ ਨਾ ਕੁਛ ਉਹਦੇ ਨਾਲ ਕੁਛ ਹੋਇਆ ਹੋਊਗਾ ਜਿਹੜੀ ਉਹਦੀ ਮਜਬੂਰੀ ਬਣ ਗਈ ਹੋਊਗੀ ਕਿ ਉਹ ਵਾਪਸ ਨਹੀਂ ਆ ਸਕਦਾ। ਉਹਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਸੁਸਾਇਟੀ ਦਾ ਵੀ ਕੋਈ ਨਾ ਕੋਈ ਤਾਂ ਹੱਥ ਹੁੰਦਾ ਕਿ ਉਹਨੂੰ ਜ਼ਿਆਦਾ ਮੌਕੇ 'ਤੇ ਸੰਭਾਲਿਆ ਨਹੀਂ, ਜਾਂ ਉਹਦੀ ਕਾਨੂੰਨੀ ਤੌਰ 'ਤੇ ਗੱਲ ਕਰੀਏ ਤਾਂ ਉਹਦੀ ਗੱਲ ਨਹੀਂ ਸੁਣੀ ਗਈ, ਹੈ ਨਾ। ਤਾਂ ਇੱਥੇ ਮਤਲਬ ਫਿਰ ਆਪਾਂ ਚਲੋ ਇਹ ਤਾਂ ਵੱਖਰੀ ਗੱਲ ਰਹਿ ਗਈ, ਲੇਕਿਨ ਆਪਾਂ ਫਿਰ firottiye 'ਤੇ ਆਉਂਦੇ ਹਾਂ।
ਜੀ
ਅਤੇ firottiye ਜਿਹੜੀ ਸਟੋਰੀ ਆ ਨਾ, ਉਹ ਬੜੀ ਬਾਕਮਾਲ ਹੈ। ਤੁਸੀਂ ਵੀ ਦੇਖਿਓ ਅਤੇ ਤੁਸੀਂ ਪਹਿਲੀ ਗੱਲ ਤੁਸੀਂ ਟ੍ਰੇਲਰ ਵਗੈਰਾ ਔਰ ਉਹਨੂੰ ਦੇਖ ਹੀ ਚੁੱਕੇ ਹੋ, ਔਰ ਉਹਦੇ ਵਿੱਚ ਇੱਕ ਵੱਖਰਾ ਮਤਲਬ ਸਿਸਟਮ ਹੈ, ਔਰ ਜਿਹੜੇ ਆਰਟਿਸਟਾਂ ਨੇ ਕੰਮ ਕੀਤਾ, ਤੁਹਾਨੂੰ ਇਹ ਨਹੀਂ ਹੋਊਗਾ ਵੀ ਯਾਰ ਇਹਦੇ 'ਚ ਉਹ ਬੰਦਾ ਹੋਣਾ ਚਾਹੀਦਾ ਸੀ, ਉਹ ਹੋਣਾ ਚਾਹੀਦਾ।
ਜੀ ਜੀ ਦੇਖੀ।
ਇਹ ਆਪਣੇ ਜਗਜੀਤ ਧਨੋਆ ਸਾਹਿਬ ਦੀ ਜਿਹੜੀ ਕਾਸਟਿੰਗ ਇਹਨਾਂ ਨੇ ਕੀਤੀ ਹੈ, ਉਹ ਕੀਤੀ ਉਸ ਤਰੀਕੇ ਨਾਲ ਹੈ ਕਿ ਇਹਦੇ ਵਿੱਚ ਯਾਰ ਇਹੀ ਬੰਦਾ ਓਕੇ ਆ।
ਜੀ, ਸੋ ਤੁਹਾਡੇ ਕੈਰੈਕਟਰ ਬਾਰੇ ਥੋੜ੍ਹਾ ਜਿਹਾ ਆਪਾਂ ਜਾਣਨਾ ਚਾਹਾਂਗੇ ਕਿ ਕਿਹੜੇ ਕਿਹੜੇ ਚੈਲੰਜਸ ਰਹੇ ਨੇ ਇਸ ਕੈਰੈਕਟਰ ਦੇ ਲਈ, ਐਂਡ ਤੁਸੀਂ ਕੀ ਸੋਚਦੇ ਹੋ ਕਿ ਕੈਰੈਕਟਰ ਨੇ ਤੁਹਾਨੂੰ ਪਰਸਨਲੀ ਕੀ ਦਿੱਤਾ ਹੈ ਐਂਡ ਲੋਕਾਂ ਨੂੰ ਇਹ ਕੈਰੈਕਟਰ ਕੀ ਸੇਧ ਦੇ ਕੇ ਜਾਏਗਾ?
ਹਾਂਜੀ, ਦੇਖੋ, ਇੱਕ ਐਕਟਰ ਕਾਫੀ ਸਾਲਾਂ ਤੋਂ ਸਟਰਗਲ ਕਰਦਾ, ਉਹਦੇ ਵਾਸਤੇ ਇੱਕ ਰੀਲ ਵੀ, ਉਹਨੂੰ ਇੱਕ ਐਕਟਰ ਨੂੰ ਇੱਕ ਰੀਲ 'ਤੇ ਵੀ ਉਮੀਦ ਹੁੰਦੀ ਹੈ ਵੀ ਯਾਰ ਇਹ ਹੋ ਸਕਦਾ ਮੈਨੂੰ ਰੀਲ ਹੀ ਵਾਇਰਲ ਕਰ ਦੇ, ਪਰ ਉਸ ਐਕਟਰ ਦੇ ਹੱਥ ਇੱਕ ਐਡਾ ਵਧੀਆ ਕੰਸੈਪਟ ਲੱਗ ਜੇ ਤਾਂ ਉਹਨੂੰ ਉਮੀਦ ਨਹੀਂ, ਉਹਨੂੰ ਪਤਾ ਨਹੀਂ ਰੱਬ ਜਿੰਨਾ ਉਹਦੇ 'ਤੇ ਮਾਣ ਹੁੰਦਾ ਵੀ ਯਾਰ ਬਸ ਆਪਣਾ ਕੰਮ ਟਾਈਮ ਆ ਗਿਆ,
ਜੀ,
ਹੈ ਨਾ। ਤਾਂ ਇਸ ਵੈਬ ਸੀਰੀਜ਼ ਨੇ ਸਾਨੂੰ 100% ਪਹਿਚਾਣ ਦੇਣੀ ਹੈ। ਜਿਹੜੀ ਆਡੀਅੰਸ ਕੁਛ ਚੱਲ ਆਪਣੇ ਸਰੋਤਾ ਭਰਾ ਜਾਣਦੇ ਨੇ, ਪਰ ਜਿਹੜੇ ਨਹੀਂ ਜਾਣਦੇ, ਪਰ ਮੈਨੂੰ 100% ਕਹਿ ਸਕਦਾ ਕਿ ਇਸ ਵੈਬ ਸੀਰੀਜ਼ ਤੋਂ ਸੋਹੀ ਸਾਹਿਬ ਨੇ, ਮੈਂ ashok shaan ਹਾਂ, ਪਰ ਇਹ ਸਾਡੀ ਪਹਿਚਾਣ ਬਣਾ ਕੇ ਜਾਊਗੀ।
ਕਿਆ ਬਾਤ ਹੈ। ਸਰ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਗਜੀਤ ਜੀ ਪਹਿਲੀ ਵਾਰੀ ਉਹਨਾਂ ਨੇ ਐਕਟ ਕੀਤਾ ਇਸ ਵੈਬ ਸੀਰੀਜ਼ ਦੇ ਵਿੱਚ, ਡਾਇਰੈਕਟ ਵੀ ਕੀਤਾ ਹੈ ਉਹਨਾਂ ਨੇ, ਹੈ ਨਾ? ਸੋ ਤੁਸੀਂ ਕਿਉਂਕਿ ਤੁਸੀਂ ਐਕਸਪੀਰੀਅੰਸਡ ਐਕਟਰ ਹੋ, ਤੁਸੀਂ ਬਹੁਤ ਸਾਰਾ ਕੰਮ ਕਰ ਚੁੱਕੇ ਹੋ, ਸੋ ਐਜ਼ ਅ ਫਰੈਸ਼ਰ ਜਦੋਂ ਤੁਸੀਂ ਉਹਨਾਂ ਨੂੰ ਮਤਲਬ ਦੇਖਿਆ ਕੰਮ ਕਰਦੇ ਹੋਏ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਦੀ ਡਾਇਰੈਕਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਐਕਚੁਅਲੀ ਮੈਂ ਜਦੋਂ ਫਸਟ ਟਾਈਮ ਸੈੱਟ 'ਤੇ ਆਇਆ ਨਾ, ਤਾਂ ਇਹਦਾ ਜਿਹੜਾ ਸ਼ੂਟ ਹੋਇਆ ਨਾ ਜਿੰਨਾ ਵੀ ਬਾਈ, ਲੋਕੇਸ਼ਨ ਸਾਰੀਆਂ ਰੀਅਲ ਹੈ, ਰੀਅਲ ਲੋਕੇਸ਼ਨ ਹੈ।
ਅੱਛਾ ਜੀ। ਅੱਛਾ ਜੀ।
ਜਿੱਥੇ ਉਹ ਇੱਕ ਨਾ ਥਾਣੇ 'ਚ ਸ਼ੂਟ ਕਰ ਰਹੇ ਸੀ ਅਸੀਂ, ਜਦੋਂ ਫਸਟ ਟਾਈਮ ਮੇਰਾ ਸ਼ੂਟ ਸੀਗਾ, ਉੱਥੇ ਨਾ ਟੇਬਲ ਸੀ ਪੁਰਾਣਾ ਜਾਂ ਪੁਰਾਣੀ ਜਿਹੀ ਕੁਰਸੀ, ਮੈਂ ਸਾਈਡ 'ਤੇ ਬੈਠਾ, ਮੈਂ ਕਿਹਾ ਯਾਰ DSP Brar ਦਾ ਕਰੈਕਟਰ ਹੈ, ਵੀ ਯਾਰ ਆਹ ਟੇਬਲ ਜਿਹਾ ਕਿੱਦਾਂ ਹਨਾ। ਪਰ ਥੋੜ੍ਹੀ ਦੇਰ ਬਾਅਦ ਹੀ ਉੱਥੇ ਰੀਅਲ ਡੀਐਸਪੀ ਸਾਹਿਬ ਆਏ।
ਅੱਛਾ ਜੀ।
ਉਹਨਾਂ ਨੇ ਉਹ ਆਫਿਸ ਖੋਲ੍ਹਿਆ ਆਪਣਾ, ਆਹ ਲੈਵਿਸ਼ ਆ ਨਾ ਪੂਰਾ। ਮੈਂ ਕਿਹਾ ਯਾਰ ਫੀਲ ਆਇਆ ਉਸ ਚੀਜ਼ ਨੂੰ ਲੈ ਕੇ ਨਾ। ਸੋ ਉਦੋਂ ਬਾਈ ਜਗਜੀਤ ਨਾਲ ਮੇਰੀ ਗੱਲ ਹੋਈ, ਸੋਈ ਭਾਜੀ ਨਾ ਤੁਹਾਨੂੰ ਲੱਗ ਰਿਹਾ ਸੀ ਇੱਦਾਂ ਕੁਛ, ਪਰ ਕਹਿੰਦਾ ਆਪਾਂ ਰੀਅਲ ਸਾਰਾ ਕੁਛ ਇੱਥੇ ਕਰ ਰਹੇ ਹਾਂ। ਪਰ ਉਦੋਂ ਜਦੋਂ ਸ਼ੂਟ ਫਸਟ ਮੇਰਾ ਟੇਕ ਸੀਗਾ ਤੇ ਮੈਂ ਉਦੋਂ ਹੀ ਸਮਝ ਗਿਆ ਸੀਗਾ ਜਗਜੀਤ ਬਾਈ, ਮਤਲਬ ਵੀ ਯਾਰ ਮੈਂ ਠੀਕ ਹੈ ਉਹਦੀ ਫਸਟ ਮੂਵੀ web series firottiye ਸੀਗੀ ਉਹਦੀ, ਪਰ ਉਹਨਾਂ ਦਾ ਐਕਸਪੀਰੀਅੰਸ ਉਹਨਾਂ ਦੇ ਵਿੱਚ ਝਲਕ ਰਿਹਾ ਸੀਗਾ, ਹੈ ਨਾ। ਔਰ ਉਹਨਾਂ ਦੇ ਐਜ਼ ਏ ਇਨਸਾਨ ਵੀ ਉਹ ਬਹੁਤ ਗ੍ਰੇਟ ਪਰਸਨੈਲਿਟੀ ਹੈ ਬੰਦਾ, ਬਹੁਤ ਜ਼ਿਆਦਾ, ਕੋਈ ਫਾਲਤੂ ਗੱਲ ਨਹੀਂ ਹੈ ਇਹ ਉਹ। ਬਟ ਇੱਕ ਐਜ਼ ਐਨ ਐਕਟਰ ਜਦੋਂ ਕਿਤੇ ਸੈੱਟ 'ਤੇ ਜਾਂਦਾ ਨਾ, ਜਦੋਂ ਉਹਨੂੰ ਬੰਦਿਸ਼ ਦੇ ਵਿੱਚ ਬੰਨਿਆ ਜਾਂਦਾ, ਉਦੋਂ ਥੋੜ੍ਹਾ ਜਿਹਾ ਉਹ ਘੁੱਟ ਜਾਂਦਾ। ਪਰ ਇਸ ਸੀਰੀਜ਼ ਦੇ ਤਾਂ ਆਪਾਂ ਮੇਰੇ ਖਿਆਲ ਬਹੁਤ ਖੁੱਲ੍ਹ ਕੇ ਕੰਮ ਕੀਤਾ ਸੀ, ਖੁੱਲ੍ਹ ਕੇ ਕੰਮ ਕੀਤਾ, ਹਾਂ, ਬਹੁਤ ਮਤਲਬ ਇੰਜੋਏ ਕੀਤਾ ਜੀ, ਹੈ ਨਾ।
ਖੁੱਲ੍ਹ ਕੇ ਕੰਮ ਕੀਤਾ ਔਰ ਸਾਰੀ ਮਤਲਬ ਹੱਸ ਕੇ ਹੋ ਗਈ, ਜਿਵੇਂ ਇੰਜੋਏ ਕੀਤਾ।
ਸੋ ਇਹ ਬਾਈ ਜਗਜੀਤ ਹੋਰਾਂ ਨੂੰ ਮੇਰੇ ਵੱਲੋਂ ਵੀ ਉਹਨਾਂ ਦਾ ਬਹੁਤ thank you, ਉਹਨਾਂ ਨੇ ਮੈਨੂੰ ਇਸ ਸੀਰੀਜ਼ ਦੇ ਵਿੱਚ ਮੌਕਾ ਦਿੱਤਾ।
ਜੀ ਸਰ, ਗੱਲ ਕਰਾਂਗੇ ਐਕਟਰਸ ਦੀ ਲਾਈਫ ਦੇ ਬਾਰੇ ਥੋੜ੍ਹਾ ਜਿਹਾ ਹੋਰ, ਕਿਉਂਕਿ ਤੁਸੀਂ ਇੰਡਸਟਰੀ ਦੇ ਵਿੱਚ ਬਹੁਤ ਟਾਈਮ ਤੋਂ ਜੁੜੇ ਹੋਏ ਹੋ।
ਜੀ
ਤੁਸੀਂ ਸੋਚਦੇ ਹੋ ਕਿ ਇੱਕ ਐਕਟਰ ਦੇ ਲਈ ਇਹ ਚੈਲੰਜਿੰਗ ਹੁੰਦਾ ਹੈ ਕਿ ਉਹਨੂੰ ਸਹੀ ਰੋਲਸ ਮਿਲਣ, ਹੈ ਨਾ? ਕਿਉਂਕਿ ਕੁਝ ਐਕਟਰਸ ਆਪਾਂ ਇਹੋ ਜਿਹੇ ਦੇਖੇ ਨੇ, ਕੁਝ ਸਿੰਗਰਸ ਜਦੋਂ ਐਕਟਰ ਬਣਦੇ ਨੇ, ਉਹ ਕੁਝ ਇਹੋ ਜਿਹੇ ਕੈਰੈਕਟਰਸ ਚੂਜ਼ ਕਰ ਲੈਂਦੇ ਨੇ ਜੋ ਉਹਨਾਂ ਦੀ ਪਰਸਨੈਲਿਟੀ ਨੂੰ ਸੂਟ ਨਹੀਂ ਕਰਦੇ। ਸੋ ਤੁਸੀਂ ਕੀ ਸੋਚਦੇ ਹੋ ਕਿ ਇਹ ਕੈਰੈਕਟਰਸ ਦੇ ਉੱਤੇ ਕੰਮ ਕਰਨਾ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ ਇੱਕ ਐਕਟਰ ਵਾਸਤੇ, ਐਂਡ ਕਿੱਦਾਂ ਉਹ ਆਪਣੇ ਵਾਸਤੇ ਸਹੀ ਰੋਲਸ ਜਿਹੜੇ ਨੇ ਉਹ ਚੁਣ ਸਕਦੇ ਨੇ?
ਮੈਮ, ਕਰੈਕਟਰ 'ਤੇ ਕੰਮ ਕਰਨਾ ਤਾਂ ਬਹੁਤ ਜ਼ਰੂਰੀ ਹੈ, ਹੈ ਨਾ। ਇੱਕ ਕਰੈਕਟਰ ਦੇ ਤੇ ਇੱਕ ਕਰੈਕਟਰ ਅਤੇ ਹੀਰੋ 'ਚ ਤਾਂ ਫਰਕ ਹੁੰਦਾ, ਹੈ ਨਾ। ਮੈਂ ਕੋਈ ਮੇਰੇ ਮਿੱਤਰ ਸੀਗੇ, ਉਹ ਫਿਲਮ ਕਰ ਰਹੇ ਸੀਗੇ, I think ਉਹਨਾਂ ਦੀ ਫਸਟ ਮੂਵੀ ਸੀ। ਉਹਨਾਂ ਨੇ ਮੈਨੂੰ ਦੱਸਿਆ ਯਾਰ, ਕਹਿੰਦੇ ਵੀ ਆਪਣਾ ਜਿਹੜਾ ਆਪਾਂ ਹੀਰੋ ਲਿਆ ਮੁੰਡਾ, ਅਤੇ ਕਹਿੰਦਾ ਵੀ ਉਹਦਾ ਇੰਨਾ ਸੋਹਣਾ ਕਰੈਕਟਰ ਆ, ਪਰ ਉਹ ਕਹਿੰਦਾ ਆ ਕੇ ਮੈਨੂੰ ਕਹਿੰਦਾ ਯਾਰ ਭਾਜੀ ਮੈਂ ਬੂਟ ਘੱਟੋ ਘੱਟ 1 ਲੱਖ ਦੇ ਬੂਟ ਪਾਉਣੇ ਆ, ਮੈਂ ਘੱਟੋ ਘੱਟ ਮੇਰੀ ਜੀਨ, ਮੇਰੀ ਇਹ ਸ਼ਰਟ, ਮੇਰੇ ਇਹ ਕੱਪੜੇ। ਕਹਿੰਦਾ ਮੈਂ ਉਹਨੂੰ ਕਰੈਕਟਰ ਬਣਾਉਣਾ ਚਾਹੁੰਦਾ ਅਤੇ ਉਹ ਕੀ ਬਣ ਰਿਹਾ ਨਾ, ਉਹ ਦਿਖਾਵਾ ਕਰ ਰਿਹਾ ਨਾ। ਸੋ ਉੱਥੇ ਹੈ ਕਿ ਕਰੈਕਟਰ ਮੈਟਰ ਕਰਦਾ ਹੈ ਨਾ, ਵੀ ਤੁਹਾਡਾ ਕਰੈਕਟਰ ਕੀ ਹੈ, ਤੁਸੀਂ ਕਰੈਕਟਰ ਨੂੰ ਨਿਭਾਉਂਦੇ ਕਿਵੇਂ ਹੋ,
ਜੀ
ਜਦੋਂ ਜਦੋਂ ਇੱਕ ਐਕਟਰ ਹੈ ਨਾ, ਜਦੋਂ ਇੱਕ ਐਕਟਰ ਆਪਦੇ ਆਪ ਨੂੰ ਡਾਇਰੈਕਟਰ ਨੂੰ ਸੌਂਪ ਦਿੰਦਾ, ਕਈ ਹੁਣ ਮੇਰੇ ਵਾਲ ਤੁਸੀਂ ਦੇਖ ਰਹੇ ਹੋ, ਮੇਰਾ ਸਟਾਈਲ ਦੇਖ ਰਹੇ ਹੋ,
ਤੁਸੀਂ ਕਰੈਕਟਰ ਨੂੰ ਸਮਝਦੇ ਕਿਵੇਂ ਹੋ ਨਾ। ਜੀ ਹਾਂ।
ਜੀ।
ਇਹ ਸਟਾਈਲ ਮੈਂ ਜੇ ਫ੍ਰੀ ਹਾਂ ਤਾਂ ਮੈਂ ਸ਼ੀਸ਼ਾ ਦੇਖੂੰਗਾ, ਨਹੀਂ ਤਾਂ ਅਦਰਵਾਈਜ਼ ਜੇ ਉਹਨਾਂ ਨੇ ਜੇ ਮੰਨ ਲਾ ਕਹਿ ਤਾ ਨਾ ਵੀ ਹਾਂਜੀ ਰੈਡੀ, ਤਾਂ ਮੈਂ ਜਦੋਂ ਸੈੱਟ 'ਤੇ ਪਹੁੰਚ ਗਿਆ ਮੈਨੂੰ ਨਹੀਂ ਪਤਾ ਵੀ ਇਹ ਕਿ ਉਹਨੂੰ ਕੈਮਰਾ ਮੋਨੀਟਰ ਲੱਗਿਆ ਹੋਇਆ, ਉਹ ਡਾਇਰੈਕਟਰ ਦੀ ਪ੍ਰੋਬਲਮ ਹੈ, ਮੇਰੇ ਵਾਲ ਖਰਾਬ ਨੇ ਜਾਂ ਉਹਨੇ ਦੱਸਣਾ ਵੀ ਇਹਨੂੰ ਠੀਕ ਕਰਨੇ ਆ ਜਾਂ ਨਹੀਂ, ਮੇਕਅਪ ਸੈੱਟ ਹੈ ਨਹੀਂ ਸੈੱਟ, ਮੈਨੂੰ ਨਹੀਂ ਟੈਨਸ਼ਨ ਉਸ ਚੀਜ਼ ਦੀ। ਜਦੋਂ ਇੱਕ ਐਕਟਰ ਇੱਕ ਡਾਇਰੈਕਟਰ ਨੂੰ ਆਪਣੇ ਆਪ ਨੂੰ ਸੌਂਪ ਦਿੰਦਾ ਨਾ, ਤਾਂ ਉੱਥੇ ਕਰੈਕਟਰ ਨਿਕਲ ਕੇ ਆਉਂਦਾ।
ਜੀ।
ਜਦੋਂ ਕਹਿੰਦੇ ਨਾ, ਆਪਾਂ ਕਹਿ ਦਿੰਦੇ ਹਾਂ ਵੀ ਅੱਧ ਜਲ ਗਾਗਰ ਛਲਕਤ ਜਾਏ, ਹੈ ਨਾ, ਮੁਹਾਵਰਾ ਜਿਹਾ ਬਣਿਆ ਹੋਇਆ।
ਜੀ ਜੀ ਜੀ।
ਉਹਦੇ ਵਿੱਚ ਕੀ ਹੁੰਦਾ ਵੀ ਜੇ ਕੋਈ ਐਕਟਰ ਅੱਧਾ ਹੈ, ਉਹ ਜ਼ਿਆਦਾ ਛਲਕਦਾ, ਉਹ ਦੱਸਦਾ ਵੀ ਮੈਂ ਐਕਟਰ ਹਾਂ ਨਾ। ਜਦੋਂ ਇੱਕ ਐਕਟਰ ਆਪਣੇ ਆਪ ਨੂੰ ਸਪੁਰਦ ਕਰ ਦਿੰਦਾ, ਫਿਰ ਉਹਦੇ ਵਿੱਚੋਂ ਉਹਨੂੰ ਪਤਾ ਲੱਗ ਜਾਂਦਾ ਡਾਇਰੈਕਟਰ ਨੂੰ ਵੀ ਯਾਰ ਇਹਨੂੰ ਮੈਂ ਜੋ ਕਹੂੰਗਾ ਨਾ ਉਹੀ ਫੋਲੋ ਕਰੂ।
ਜੀ
ਕਿਉਂਕਿ ਜੇ ਆਪਾਂ ਸਟੋਰੀ ਦੀ ਗੱਲ ਕਰੀਏ ਤਾਂ ਆਪਾਂ ਨੂੰ ਹੋ ਸਕਦਾ ਵੀ ਮੌਕੇ 'ਤੇ ਸਿਰਫ ਆਪਣਾ ਰੋਲ ਪਤਾ ਆਪਾਂ ਨੂੰ ਵੀ ਆਪਾਂ ਕੀ ਕਰ ਰਹੇ ਹਾਂ, ਪੂਰੀ ਸਟੋਰੀ ਤਾਂ ਡਾਇਰੈਕਟਰ ਨੂੰ ਪਤਾ ਨਾ, ਰਾਈਟਰ ਨੂੰ ਪਤਾ ਨਾ ਵੀ ਉਹ ਆਪਣੇ ਚੋਂ ਚਾਹੁੰਦਾ ਕੀ ਹੈ।
ਜੀ
ਜੇ ਆਪਾਂ ਉਹਦੀ ਗੱਲ ਨਹੀਂ ਸੁਣਾਂਗੇ, ਆਪਾਂ ਕਵਾਂਗੇ ਯਾਰ ਵੀ ਇੱਦਾਂ ਹੀ ਅਸੀਂ ਤਾਂ ਇੱਦਾਂ, ਹੁਣ ਉਹਨੇ ਬਣਾਉਣਾ ਮੰਗਤਾ ਅਤੇ ਆਪਾਂ ਵਧੀਆ ਕੱਪੜੇ ਪਾਈਏ ਤਾਂ ਫਿਰ ਉਹ ਕਰੈਕਟਰ 'ਚ ਨਹੀਂ ਵੜੂਗਾ ਨਾ, ਜਿਵੇਂ ਭਾਈ ਸਾਹਿਬ ਨੇ ਕਿਹਾ,
ਬਿਲਕੁਲ ਬਿਲਕੁਲ।
ਜੀ।
ਹੈ ਨਾ।
ਸਰ, ਕੰਟੈਂਟ ਦੇ ਬਾਰੇ ਥੋੜ੍ਹਾ ਜਿਹਾ ਆਪਾਂ ਹੋਰ ਗੱਲ ਕਰਨਾ ਚਾਹਾਂਗੇ, ਕਿਉਂਕਿ ਕੇਬਲ ਵਨ ਦੀ ਸਿਫਤ ਹੁੰਦੀ ਹੈ ਅੱਜ ਕੱਲ੍ਹ ਕੰਟੈਂਟ ਨੂੰ ਲੈ ਕੇ। ਤੁਸੀਂ ਸੋਚਦੇ ਹੋ ਕਿ ਮਤਲਬ ਇਸ ਤੋਂ ਇਲਾਵਾ ਬਹੁਤ ਸਾਰੀਆਂ ਅਸੀਂ ਫਿਲਮਾਂ ਇਹੋ ਜਿਹੀਆਂ ਦੇਖੀਆਂ ਨੇ ਜਿਹਦੇ ਵਿੱਚ ਕੰਟੈਂਟ ਨੂੰ ਲੈ ਕੇ ਕੰਮ ਹੋਣਾ ਬਹੁਤ ਜ਼ਿਆਦਾ ਘੱਟ ਗਿਆ ਸੀ, ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ?
ਜ਼ਰੂਰ ਕਰਦੇ ਹਾਂ, ਕਿਉਂਕਿ ਦੇਖੋ ਆਪਾਂ ਜਦੋਂ ਛੋਟੇ ਸੀ ਤਾਂ ਆਪਾਂ ਵੱਡੀ ਜਦੋਂ ਹੋਰ ਫਿਲਮਾਂ ਦੇਖਦੇ ਸੀ ਤਾਂ ਆਪਾਂ ਨੂੰ ਉੱਥੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਸੀ। ਪਰ ਅੱਜ ਦੀਆਂ ਫਿਲਮਾਂ ਆਪਾਂ ਨੂੰ ਕੀ ਸਿਖਾ ਰਹੀਆਂ ਨੇ? ਜੇ ਉਹਦੇ 'ਚ ਕਮੇਡੀ ਹੈ ਤਾਂ ਓਨਲੀ ਕਮੇਡੀ ਹੈ, ਪਰ ਉਹਦੇ 'ਚ ਆਪਾਂ ਲਾਸਟ 'ਤੇ ਇਹ ਨਹੀਂ ਕਹਿ ਸਕਦੇ ਹਾਂ ਯਾਰ ਆਹ ਫਿਲਮ ਦੇ ਵਿੱਚ ਯਾਰ ਇੱਦਾਂ ਨਹੀਂ ਕਰਨਾ ਚਾਹੀਦਾ।
ਹੂੰ
ਹੁਣ ਜੇ ਪੁਰਾਣੀਆਂ ਫਿਲਮਾਂ 'ਚ ਉਹਦੇ ਵਿਲਨ ਲਾਸਟ ਦੇ ਵਿੱਚ ਮਰਦਾ ਸੀ ਤਾਂ ਸਟਾਰਟਿੰਗ ਤੋਂ ਜੋ ਕੁਛ ਮਰੀ ਜਾਏ, ਪਰ ਲਾਸਟ ਦੀ ਉਹਦੀ ਡੈਥ ਦੇਖ ਕੇ ਅਗਲਾ ਕਹਿੰਦਾ ਸੀ ਯਾਰ ਵੀ ਮਾੜਾ ਤਾਂ ਨਤੀਜਾ ਮਾੜਾ ਹੀ ਹੈ ਯਾਰ, ਹੈ ਨਾ।
ਹੂੰ
ਹੁਣ ਇਸ ਫਿਲਮ ਦੇ ਵਿੱਚ ਮੇਰਾ ਗੋਗੇ ਦਾ ਕਰੈਕਟਰ ਹੈ, ਹੈ ਨਾ।
ਜੀ
ਕਹਿ ਸਕਦੇ ਹਾਂ ਵੀ ਮੇਰਾ ਨਾਮ ਹੈ ਗੋਗਾ, ਜਿਹਦੇ 'ਤੇ ਹੱਥ ਫਿਰ ਜੇ ਉਹ ਰਹਿੰਦਾ ਨਹੀਂ ਕਿਸੇ ਜੋਗਾ, ਹੈ ਨਾ। ਮਤਲਬ ਇੱਦਾਂ ਦਾ ਕੋਈ ਕਰੈਕਟਰ ਹੈ ਮੇਰਾ
ਜੀ।
ਤੁਹਾਡੀ ਤੁਹਾਡੀ ਸਿਹਤ ਤੋਂ ਵੀ ਲੱਗਦਾ ਹੈ।
ਤਾਂ ਉਹਦੇ ਅਤੇ ਜਦੋਂ ਮੈਂ ਇਸ ਕਰੈਕਟਰ ਨੂੰ ਮਤਲਬ ਕਰਦਾ ਸੀ ਤਾਂ ਉਹ ਉਹਨਾਂ ਨੂੰ ਲੱਗਦਾ ਸੀ ਵੀ ਯਾਰ ਵੀ ਜੋ ਅਸੀਂ ਗੋਗੇ ਦਾ ਕਰੈਕਟਰ ਵਾਸਤੇ ਇਹ ਬੰਦਾ ਚੂਜ਼ ਕੀਤਾ, ਵਾਕਈ ਹੀ ਮਤਲਬ ਇਹ ਗੋਗਾ ਹੀ ਹੈ, ਵੀ ਉਹ ਕਰੈਕਟਰ ਨਿਕਲ ਕੇ ਆਇਆ।
ਜੀ,
ਪਰ ਉਹਦੇ ਵਿੱਚ ਇਹ ਹੈ ਵੀ ਮੈਂ ਉਹਨਾਂ ਨੂੰ ਕਹਿ ਤਾ ਸੀ ਵੀ ਜੋ ਤੁਸੀਂ ਕਹੋਗੇ ਉਹਦੇ 'ਚ 19 ਤੋਂ 21 ਅਸੀਂ ਪਾ ਦਾਂਗੇ, ਪਰ ਜੋ ਕਹੋਗੇ ਉਹੀ ਕਰਨਾ,
ਕਿਆ ਬਾਤ ਹੈ। ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਮੈਨੂੰ ਲੱਗਦਾ ਕਿ ਕਿਉਂਕਿ ਡਾਇਰੈਕਟਰ ਨੂੰ ਕਿਹਾ ਜਾਂਦਾ ਹੈ ਮੈਨ
ਹੈ ਨਾ। ਹਾਂਜੀ,
ਜੀ ਜੀ ਬਿਲਕੁਲ।
ਆਫ ਦਾ ਸ਼ਿਪਸ, ਉਹਨਾਂ ਦੀ ਉਹਦੇ ਅਕੋਰਡਿੰਗ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹ ਇੱਕ ਇੱਕ ਐਕਟਰ ਤੋਂ ਡਾਇਰੈਕਟਰ ਹੀ ਐਕਟ ਕਰਵਾ ਸਕਦਾ।
ਜੀ।
ਜੇ ਹੁਣ ਮੰਨ ਕੇ ਚਲੋ ਅੱਜ ਕੱਲ੍ਹ ਮੋਬਾਇਲ ਨੇ ਆਪਣੇ ਕੋਲ, ਸਾਰਿਆਂ ਕੋਲ ਐਪਲ ਹੈ, ਉਹਦੀ ਕੁਆਲਿਟੀ ਬਹੁਤ ਵਧੀਆ, ਫਿਰ ਆਪਣੇ ਕੋਲ ਰੀਲਾਂ ਉਹੋ ਜਿਹੀਆਂ ਕਿਉਂ ਨਹੀਂ ਬਣਦੀਆਂ?
ਹੂੰ
ਜਦੋਂ ਡਾਇਰੈਕਟਰ ਆਪਣੇ ਤੋਂ ਕਢਵਾਉਂਦਾ, ਕੋਈ ਐਕਟ ਕਢਵਾਉਂਦਾ, ਉਹੀ ਸਟੈਬਲਿਸ਼ ਕਿਉਂ ਹੁੰਦਾ? ਫਿਰ ਤਾਂ ਆਪਾਂ ਹੀ, ਜੇ ਆਪਾਂ ਹੀ ਆਪਣੀ ਆਪਦੀ ਰਾਏ ਦੇਣੀ ਹੈ ਤਾਂ ਫਿਰ ਆਪਾਂ ਆਪਦੇ ਘਰੇ ਰੀਲਾਂ ਬਣਾ ਕੇ ਆਪਾਂ ਕਹਿ ਦਈਏ ਵੀ ਯਾਰ ਅਸੀਂ ਤਾਂ ਇਹਦੇ ਤੋਂ ਹਿੱਟ ਹੋ ਜਾਂਗੇ, ਫਿਰ ਹੁੰਦਾ ਕਿਉਂ ਨਹੀਂ ਬੰਦਾ?
ਜੀ
ਬਹੁਤ ਵੱਡੀ ਜੌਬ ਹੈ ਡਾਇਰੈਕਟਰ ਦੀ, ਬਹੁਤ ਵੱਡੀ।
ਹਾਂ, ਇਸ ਸਪੁਰਦ ਜਿਹੜਾ ਬੰਦਾ ਕਹਿੰਦਾ ਆਪਣੇ ਆਪ ਨੂੰ ਮਾਰ ਗਿਆ, ਹੈ ਨਾ, ਉਹੀ ਐਕਟਰ ਹੈ।
ਜੀ। ਹੂੰ ਜੀ। ਸੋ ਇਹਦੇ ਵਾਸਤੇ ਵੀ ਅਸੀਂ ਕੇਬਲ ਵਨ ਦਾ thanks ਕਰਾਂਗੇ ਕਿ ਇੱਕ ਨਵੇਂ ਡਾਇਰੈਕਟਰ ਸਾਹਿਬ ਉਹ ਸਾਡੇ ਵਾਸਤੇ ਲੈ ਕੇ ਆਏ ਨੇ, ਜਗਜੀਤ ਜੀ।
ਜੀ ਜੀ।
ਸਰ, ਇਹਦੇ ਨਾਲ ਨਾਲ ਕੇਬਲ ਵਨ ਨਵੇਂ ਬਹੁਤ ਸਾਰੇ ਚਿਹਰਿਆਂ ਨੂੰ ਮੌਕਾ ਦੇ ਰਿਹਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੈਂ ਜਿੰਨੇ ਕੁ ਇੰਟਰਵਿਊਜ਼ ਹੁਣ ਤੱਕ ਕੀਤੇ ਨੇ, ਸੋ ਇਹ ਚੀਜ਼ ਕਿਤੇ ਨਾ ਕਿਤੇ ਸਾਨੂੰ ਵੀ ਸੁਣਨ ਨੂੰ ਮਿਲਦੀ ਹੈ ਕਿ ਨਵੇਂ ਚਿਹਰਿਆਂ ਨੂੰ ਮੌਕਾ ਘੱਟ ਮਿਲਦਾ ਹੈ। ਸੋ ਕੇਬਲ ਵਨ ਉਹ ਪਲੇਟਫਾਰਮ ਬਣਿਆ ਹੈ ਕੰਟੈਂਟ ਵਾਸਤੇ ਵੀ ਐਂਡ ਜੋ ਆਰਟਿਸਟ ਨੇ ਉਹਨਾਂ ਵਾਸਤੇ ਵੀ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਐਕਚੁਅਲੀ ਕੇਬਲ ਵਨ ਦਾ ਤਾਂ ਮੇਰੇ ਖਿਆਲ 'ਚ ਬਹੁਤ ਵੱਡਾ ਉਪਰਾਲਾ ਹੈ ਨਾ। ਜਿੰਨੇ ਵੀ OTT ਹੁੰਦੇ ਆ, ਹਰ ਇੱਕ ਦਾ ਆਪਣਾ ਰੁਤਬਾ ਹੁੰਦਾ, ਪਰ ਕੇਬਲ ਵਨ ਨੇ ਤਾਂ ਦਿਖਾ ਤਾ ਕਿ ਉਹ ਕੀ ਕਰ ਰਿਹਾ।
ਜੀ
ਹੁਣ ਸਾਡੀ ਇਹ ਵੈਬ ਸੀਰੀਜ਼ firottiye ਹੈ, ਹੁਣ ਸਾਡੇ ਤੇ ਆਪਣੇ ਧਨੋਆ ਸਾਹਿਬ, ਜਗਜੀਤ ਬਾਈ ਹੁਣੀ, ਉਹਨਾਂ ਦੀ ਪਹਿਲੀ ਫਿਲਮ ਉਹ ਹੈ, ਸੀਰੀਜ਼ ਹੈ, ਠੀਕ ਹੈ, ਪਰ ਉਹਨਾਂ ਨੂੰ ਮੌਕਾ ਦਿੱਤਾ ਕੇਬਲ ਵਨ ਨੇ, ਹੈ ਨਾ? ਔਰ ਕਿੱਡਾ ਵੱਡਾ ਪਲੇਟਫਾਰਮ ਹੈ। ਔਰ
ਕੇਬਲ ਵਨ ਨੂੰ ਇਹ ਪਤਾ ਵੀ ਕੰਸੈਪਟ ਹੁੰਦੇ ਕੀ ਨੇ, ਉਹਨੂੰ ਚੂਜ਼ ਕਰਨਾ ਹੁੰਦਾ ਵੀ ਯਾਰ ਬਾਕੀ ਇਹਦੇ ਦੇ ਜੇ ਹੁਣ ਉਹ ਜੇ firottiye ਦੀ ਗੱਲ ਕਰੀਏ, ਜਦੋਂ ਅਸੀਂ ਭਾਈ ਸਾਹਿਬ ਨੇ ਦੱਸਿਆ, ਧਨੋਆ ਸਾਹਿਬ ਨੇ, ਵੀ ਜਦੋਂ ਮੈਂ ਉਹਨਾਂ ਕੋਲੇ ਲੈ ਕੇ ਗਿਆ ਕੰਸੈਪਟ, ਉਹਨਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੇ ਘਾਟਾ ਪੂਰਾ ਕੀਤਾ ਵੀ ਜੋ ਤੁਹਾਡਾ ਲੱਗਿਆ ਦੱਸੋ ਯਾਰ, ਆਪਾਂ ਕਰਾਂਗੇ, ਓਕੇ ਹੈ। ਇਹ ਤਾਂ ਐਡੀ ਵੱਡੀ ਪਲੇਟਫਾਰਮ ਹੋਵੇ ਤੇ ਮਤਲਬ ਇਹੋ ਜਿਹੀ ਕੰਸੈਪਟ ਫੜਦਾ।
ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਹੁਣ ਇਹਦੀ ਨੈਕਸਟ ਜਿਹੜੇ ਐਪੀਸੋਡ ਬਣਨੇ ਆ, ਧੀਮਾਨ ਇਹਨੂੰ ਧਨੋਆ ਸਾਹਿਬ ਨੂੰ ਪਹਿਲਾਂ ਹੀ ਕੇਬਲ ਵਨ ਨੇ ਕਹਿਤਾ ਵੀ ਤੁਸੀਂ ਆਪਣੀ ਤਿਆਰੀ ਕਰ ਲਓ, ਹਨਾ? ਸੋ ਇਹ ਕੇਬਲ ਵਨ ਦਾ ਬਹੁਤ ਵੱਡਾ ਉਪਰਾਲਾ ਹੈ। ਸੋ ਮੇਰੀ ਸਾਰਿਆਂ ਨੂੰ ਮਿੱਤਰ ਪਿਆਰੇ ਜਿਹੜੇ ਚਾਹਣ ਵਾਲੇ ਆ, ਜਿਨ੍ਹਾਂ ਨੇ ਵੀ firottiye ਦੇਖਣੀ ਹੈ ਨਾ, ਸੋ ਪਲੀਜ਼ ਕੇਬਲ ਵਨ ਨੂੰ ਡਾਊਨਲੋਡ ਕਰੋ ਤੇ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਵਧੀਆ ਵਧੀਆ ਕੰਟੈਂਟ, ਫਿਲਮਾਂ, ਵੈਬ ਸੀਰੀਜ਼ ਦੇਖਣਾ ਚਾਹੁੰਦੇ ਹੋ ਨਾ, ਤਾਂ ਫਿਰ ਕੇਬਲ ਵਨ ਤੇ ਜਾਣਾ ਪੈਣਾ। ਔਰ ਇੱਕ ਹੋਰ ਵੱਡੀ ਗੱਲ, ਵੈਬ ਸੀਰੀਜ਼ ਹੈ, ਕੋਈ ਫਿਲਮ ਹੈ, ਉਹ ਇਹ ਨਹੀਂ ਕਿ ਤੁਸੀਂ ਇਕੱਲੀ ਪੰਜਾਬੀ 'ਚ ਬਣੀ ਹੈ ਕਿ ਤੁਸੀਂ ਪੰਜਾਬੀ 'ਚ ਦੇਖ ਰਹੇ ਹੋ। ਜੇ ਤੁਹਾਡਾ ਮਨ ਕਰਦਾ ਹੈ ਹਿੰਦੀ 'ਚ, ਇੰਗਲਿਸ਼ 'ਚ, ਤਾਮਿਲ 'ਚ, ਮੇਰੇ ਖਿਆਲ ਦੇ ਵਿੱਚ 11 ਭਾਸ਼ਾਵਾਂ ਦੇ ਵਿੱਚ ਇਹ ਜਿਹੜੇ ਕੰਟੈਂਟ ਹੈਗੇ ਆ ਉਹ ਬਣ ਕੇ ਸਾਰੇ ਕੇਬਲ ਵਨ ਤੇ ਲਾਂਚ ਹੋ ਰਹੇ ਆ।
ਕਿਆ ਬਾਤ ਹੈ! ਜਿੱਦਾਂ ਕਿ ਕੇਬਲ ਵਨ ਦਾ ਮੋਟੋ ਵੀ ਹੈ ਕਿ ਪੰਜਾਬ ਦੀਆਂ ਸਟੋਰੀਜ਼, ਪਰ ਆਪਾਂ ਵਰਲਡ ਦੇ ਵਿੱਚ ਉਹਨਾਂ ਨੂੰ ਪਹੁੰਚਾਉਣਾ ਹੈ, ਪੈਨ ਇੰਡੀਆ ਇਸ ਕੰਟੈਂਟ ਨੂੰ ਰਿਲੀਜ਼ ਕਰਨਾ ਹੈ। ਸੋ ਅਸੀਂ ਕੇਬਲ ਵਨ ਦਾ ਫਿਰ ਤੋਂ thanks ਕਰਦੇ ਹਾਂ ਕਿ ਉਹ ਇੱਕ ਹੋਰ ਵਧੀਆ ਵੈਬ ਸੀਰੀਜ਼ ਐਂਡ ਵਧੀਆ ਵਧੀਆ ਸਟਾਰਸ ਪੰਜਾਬੀ ਇੰਡਸਟਰੀ ਦੇ ਝੋਲੀ ਪਾ ਰਹੇ ਨੇ। 21 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ ਜੀ firottiye, ਓਨਲੀ ਔਨ ਕੇਬਲ 1। ਤੁਸੀਂ ਜ਼ਰੂਰ ਦੇਖਣੀ ਹੈ ਐਂਡ ਕਿੱਦਾਂ ਲੱਗੀ ਤੁਹਾਨੂੰ, ਤੁਸੀਂ ਸਾਨੂੰ ਵਾਪਸ ਆ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਔਰ ਇਹ ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ ਔਰ ਤੁਸੀਂ ਇੱਧਰ ਬਰਾੜ ਸਾਹਿਬ ਦਾ ਤੇ ਇੱਧਰ ਗੋਗੇ ਦਾ ਕਮਾਲ ਦੇਖੋਗੇ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਜਦੋਂ ਤੁਸੀਂ ਉਹਨੂੰ ਦੇਖ ਕੇ ਬਾਹਰ ਆਓਗੇ ਤਾਂ ਤੁਸੀਂ ਕਹੋਗੇ ਕਿ ਵਾਕਈ ਅੱਜ ਕੋਈ ਕੰਸੈਪਟ ਯਾਰ ਦੇਖਣ ਨੂੰ ਮਿਲਿਆ।
ਕਿਆ ਬਾਤ ਹੈ! ਬਿਲਕੁਲ ਜੀ, ਟ੍ਰੇਲਰ ਦੇਖ ਕੇ ਮੈਨੂੰ ਇਸ ਗੱਲ ਤੇ ਯਕੀਨ ਹੋ ਗਿਆ ਤੇ ਬਾਕੀ ਜਦੋਂ ਤੁਸੀਂ ਵੈਬ ਸੀਰੀਜ਼ ਦੇਖੋਗੇ, ਤੁਸੀਂ ਵੀ ਆਪਣੀ ਫੀਡਬੈਕ ਸਾਨੂੰ ਜ਼ਰੂਰ ਦੇਣੀ ਹੈ। Thank you so much, keep watching Punjabi Front ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਦੇ ਲਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।